ਪੰਡਿਤ ਗਣੇਸ਼ਾ ਸਿੰਘ ਨਿਰਮਲ ਮਹਾਤਮਾ ਉਹਨਾਂ ਨੇ ਦਸ਼ਮ ਗ੍ਰੰਥ ਦੀਆਂ ਕੁਝ ਬਾਣੀਆਂ ਦਾ ਠੀਕਾ ਕੀਤਾ ਜਾਪ ਸਾਬ ਅਕਾਲ ਉਸਤਤ ਗਿਆਨ ਪ੍ਰਬੋਧ ਰਾਮਾ ਉਤਾਰ ਕ੍ਰਿਸ਼ਨਾ ਉਤਾਰ ਸ਼ਾਇਦ ਤੁਹਾਨੂੰ ਪਤਾ ਹੋਵੇ 24 అవਤਾਰਾਂ ਦੀ ਕਥਾ ਦਸ਼ਮ ਗ੍ਰੰਥ ਦੇ ਚ ਲਿਖੀ ਹੋਈ ਹੈ ਕਿਉਂ ਲਿਖੀ ਸਾਇਬ ਕਹਿੰਦਾ ਦਸ਼ਮ ਕਥਾ ਭਾਗਵਤ ਕੀ ਬਾਖਾ ਕਰੀ ਬਣਾਏ ਅਵਰ ਬਾਸਨਾ ਨਾਏ ਪ੍ਰਭ ਧਰਮ ਜੁੜ ਕੇ ਜਾਏ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕੇਦਰ ਮੈਂ ਬਾਸ਼ਾ ਕੀਤਾ ਟਿੱਕਾ ਕੀਤਾ ਤਾਂ ਕਿ ਹਰ ਮਨੁੱਖ ਭਾਰਤ ਦਾ ਪੁਰਾਣਾ ਧਾਰਮਿਕ ਇਤਿਹਾਸ ਸਾਹਿਤ ਪੜ ਲਵੇ ਕਿਉਂਕਿ ਸਾਰੇ ਗ੍ਰੰਥ ਸੰਸਕ੍ਰਿਤ ਦੇ ਸਨ ਤੇ ਬ੍ਰਾਹਮਣ ਸੰਸਕ੍ਰਿਤ ਬ੍ਰਾਹਮਣ ਤੋਂ ਇਲਾਵਾ ਕਿਸੇ ਨੂੰ ਪੜਾਣਾ ਨਹੀਂ ਜਾਂਦੇ ਸਨ ਸਤਗੁਰ ਕਹਿਣ ਲੱਗੇ ਕੋਈ ਨਹੀਂ ਮੈਂ ਦਾ ਅਨਵਾਦ ਕਰ ਦੇਣਾ ਟਿੱਕਾ ਕਰ ਦੇਣਾ दशम कथा भागवत की बाखा करी बनाए विद्वान हैरान हो जाने कुल टोटल उम्र भाई 42 साल दी इतने युद्ध पंथ दी साजणा इतने कम ते इतने बड़े धर्म ग्रंथ दी रचना हैरानी की है भाई मनीष सिंह ने तो एक सवाल भी कर देता सी दमदमा सा शायद आप नु पता होवे ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਉਚਾਰਨ ਕਰਤਾ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਸਨ ਲੇਖਕ ਭਾਈ ਗੁਰਦਾਸ ਜੀ ਸਨ ਗੁਰੂ ਅਰਜਨ ਦੇਵ ਜੀ ਉਚਾਰਨ ਕਰਦੇ ਰਹੇ ਭਾਈ ਗੁਰਦਾਸ ਲਿਖਦੇ ਰਹੇ ਰਾਮ ਸਰ ਦੇਚ ਪੋਥੀਆਂ ਨੂੰ ਸੰਗ੍ਰਹਿ ਕਰਕੇ ਸਾਰੀ ਸੰਪਾਦਨਾ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕੀਤੀ ਪਰ ਇਸ ਤਰ੍ਹਾਂ ਕੀਤੀ ਆਪ ਬੋਲਦੇ ਗਏ ਭਾਈ ਗੁਰਦਾਸ ਲਿਖਦੇ ਗਏ ਇਸ ਤਰ੍ਹਾਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੀੜ ਤਿਆਰ ਹੋਈ ਇਹਨੂੰ ਕਰਤਾਰ ਪਰਵਾਲੀ ਬੀੜ ਕਹਿੰਦੇ ਨੇ ਕਿਉਂਕਿ ਇਹ ਬੀੜ ਅੱਜਕੱਲ ਕਰਤਾਰਪੁਰ ਦੇ ਵਿੱਚ ਧੀਰਮੱਲੀਆਂ ਕੋਲ ਹੈ ਜਿੱਥੇ ਜਿੱਥੇ ਤੁਸੀਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਦੇਖਦੇ ਹੋ ਇੱਥੇ ਇੱਥੇ ਬੰਨੇ ਖਾਲੀ ਨੇ ਉਹ ਦੇਖ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਪਤਾ ਸੀ ਨਾਵੇਂ ਸਰੂਪ ਨੇ ਵੀ ਕੁਝ ਦਰਜ ਕਰਨਾ ਹੈ। ਉਹਨਾਂ ਨੇ ਵੀ ਕੁਝ ਉਚਾਰਨ ਕਰਨਾ ਹੈ। ਤੁਹਾਡੇ ਵਿੱਚੋਂ ਕਿਸੇ ਨੇ ਕਰਤਾਰ ਪ੍ਰ ਸਾਹਿਬ ਦਰਸ਼ਨ ਕੀਤੇ ਹਨ ਤੇ ਪੰਨੇ ਖਾਲੀ ਨੇ ਜਿੱਥੇ ਗੁਰਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ ਬਾਣੀ ਹੈ। ਉਚਾਰਨ ਕਰਤਾ ਗੁਰੂ ਅਰਜਨ ਦੇਵ ਜੀ। ਲੇਖਕ ਭਾਈ ਸਾਹਿਬ ਭਾਈ ਗੁਰਦਾਸ ਜੀ। ਦਸਮ ਗ੍ਰੰਥ ਦੇ ਉਚਾਰਨ ਕਰਤਾ ਗੁਰੂ ਗੋਬਿੰਦ ਸਿੰਘ ਜੀ ਲੇਖਕ ਭਾਈ ਮਨੀ ਸਿੰਘ ਇੱਕ ਕਰਤਾਰਪੁਰ ਵਾਲੀ ਬੀੜ ਤੇਰ ਮੱਲ ਕੁਲਸੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਮੰਗ ਕਰ ਲਈ ਵੀ ਇਹਦੇ ਉਤਾਰੇ ਕਰਨੇ ਨੇ ਸਿੱਖੀ ਦਾ ਬਹੁਤ ਫੈਲਾਅ ਹੋ ਗਿਆ ਕੁਛ ਸਰੂਪ ਬੰਗਾਲ ਭੇਜਨੇ ਨੇ ਬੰਗਾ ਰਹਿ ਬਿਹਾਰ ਭੇਜਨੇ ਨੇ ਦਕਸ਼ਨ ਦੇਚ ਭੇਜਨੇ ਨੇ ਲਿਆਜ਼ਾ ਇਹ ਭੀੜ ਸਾਡੇ ਹਵਾਲੇ ਕਰੋ ਤੇ ਅਸੀਂ ਇਸ ਦੇ ਉਤਾਰੇ ਕਰੀਏ ਤੋ ਧੀਰ ਮਲ ਚੁਕਿ ਖੁਦ ਗੱਦੀ ਲਾ ਕੇ ਬੈਠਦਾ ਸੀ ਉਹਨੇ ਆਖਿਆ ਜੇ ਦਸਵੇਂ ਗੁਰਨਾਨਕ ਹੋ ਤੁਸੀਂ ਵਾਕਈ ਦਸਵੇਂ ਅਵਤਾਰ ਹੋ ਦਸਵੇਂ ਗੁਰਨਾਨਕ ਹੋ ਤੇ ਖੁਦ ਉਚਾਰਨ ਕਰ ਲੋ ਤੇ ਜੇ ਦਸਵੇਂ ਗੁਰਨਾਨਕ ਨਹੀਂ ਤੁਸੀਂ ਸੂਰਬੀਰ ਹੋ ਤੇ ਮੇਰੇ ਨਾਲ ਜੰਗ ਕਰਕੇ ਲੈ ਲੋ ਪੁੰਜ ਮੈਂ ਨਹੀਂ ਦੇਣੀ ਕਿਸੇ ਕੀਮਤ ਤੇ ਨਹੀਂ ਦੇਣੀ ਯੁੱਧ ਕਰਕੇ ਲੈ ਲਓ ਜਾਂ ਤੁਸੀਂ ਅਵਤਾਰ ਹੋ ਤੇ ਖੁਦ ਉਚਾਰਨ ਕਰੋ ਯੁੱਧ ਕਰਨਾ ਧੀਰ ਮਲ ਨਾਲ ਸਤਗੁਰ ਨੇ ਮੁਨਾਸਬ ਨਹੀਂ ਸਮਝਿਆ ਮਨੀ ਸਿੰਘ ਨੂੰ ਕਿਹਾ ਕਾਗਜ਼ਾਂ ਦਾ ਬਹੁਤ ਵੱਡਾ ਥੱਬਾ ਗੋ ਰੱਖ ਕੇ ਲੰਬਾ ਚੌੜਾ ਇਤਿਹਾਸ ਵਿੱਚ ਮੁਖਤਸਰ ਉਚਾਰਨ ਕਰ ਰਹੇ ਹਾਂ ਭਾਈ ਮਨੀ ਸਿੰਘ ਨੂੰ ਕੀ ਲਿਖਾ ਇਹ ਤਿੰਨ ਨਏ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਉਚਾਰਨ ਕਰਦੇ ਰਹੇ ਭਾਈ ਮਨੀ ਸਿੰਘ ਲਿਖਦੇ ਰਹੇ ਇਹਨੂੰ ਕਹਿੰਦੇ ਨੇ ਦਮ ਦੇ ਮੈਂ ਸਾਬ ਦੀ ਬੀੜ ਜੋ ਪ੍ਰਕਾਸ਼ਮਾਨ ਹੈ ਇਹ ਗੁਰੂ ਅਰਜਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਉਚਾਰਨ ਕੀਤੀ ਜਿੱਥੇ ਜਿੱਥੇ ਪੰਨੇ ਖਾਲੀ ਸਨ ਗੁਰਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਦੇ ਉੱਥੇ ਮੇਰੇ ਪਾਤਸ਼ਾਹ ਨੇ ਉਹ ਬਚਨ ਵੀ ਦਰਜ ਕੀਤੇ ਜਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਬੋਲ ਦਰਜ ਹੋਏ ਤੇ ਇੱਥੋਂ ਹੀ ਮਨੀ ਸਿੰਘ ਨੇ ਸਵਾਲ ਖੜਾ ਕਰ ਦਿੱਤਾ ਮਹਾਰਾਜ ਤੁਹਾਡੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ ਸਤਿਗੁਰ ਕਹਿਣ ਲੱਗੇ ਕਿਉਂ ਤੁਸੀਂ ਆਪਣੀ ਬਾਣੀ ਦਰਜ ਨਹੀਂ ਕੀਤੀ ਜਪੁ ਸਾਹਿਬ ਹੈ ਅਕਾਲ ਉਸਤਤ ਹੈ ਕ੍ਰਿਸ਼ਨਾ ਉਤਾਰ ਹੈ ਰਾਮਾ ਉਤਾਰ ਹੈ ਚੰਦੀ ਚਿਤ੍ਰ ਹੈ ਭਗੋਤੀ ਦੀ ਵਾਰ ਹੈ ਬਥੇਰਾ ਕੁਛ ਹੈ ਕੀ ਤੁਹਾਡੇ ਵਿਚਾਰ ਗੁਰੂ ਅਰਜਨ ਦੇਵ ਜੀ ਨਾਲ ਮੇਲ ਨਹੀਂ ਖਾਂਦੇ ਕੀ ਤੁਹਾਡੇ ਸਿਧਾਂਤ ਗੁਰੂ ਨਾਨਕ ਨਾਲ ਮੇਲ ਨਹੀਂ ਖਾਂਦੇ ਸਤਿਗੁਰੂ ਕਹਿੰਦੇਗੇ ਮਨੀ ਸਿੰਘ ਗੱਲ ਇਹ ਨਹੀਂ ਹੈ ਗੱਲ ਇਹ ਨਹੀਂ ਹੈ ਧੰ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਅੰਦਰ ਨਿਰੋਲ ਬ੍ਰਹਮ ਦੇ ਵਿਚਾਰ ਹੈ ਖਸਮ ਦੀ ਬਾਣੀ ਹੈ ਪਰਮਾਤਮਾ ਦੇ ਬੋਲ ਪਰਮਾਤਮਾ ਦੇ ਮੌਲ ਬੋਲ ਕੌਣ ਸੁਣਦਾ ਹੈ ਜਿਸ ਦਾ ਮਨ ਚੁੱਪ ਕਰ ਜਾਂਦਾ ਹੈ ਉਹ ਅਨਾਹਦ ਨਾਦ ਨੂੰ ਸੁਣਦਾ ਹੈ ਇਹਨਾਂ ਬੋਲਾਂ ਨੂੰ ਜੋ ਸੁਣ ਕੇ ਆਨੰਦ ਮਾਣਦੇ ਨੇ ਉਹਨਾਂ ਨੂੰ ਸੰਤ ਕਹਿੰਦੇ ਨੇ ਭਗਤ ਕਹਿੰਦੇ ਨੇ ਪਰ ਉਹਨਾਂ ਬੋਲਾਂ ਨੂੰ ਸੁਣ ਕੇ ਜੋ ਆਪਣੀ ਜ਼ਬਾਨ ਦੇ ਕੇ ਪ੍ਰਗਟ ਕਰ ਦਿੰਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਪੈਗੰਬਰ ਕੋਲ ਇਲਾਹੀ ﺍﻟਹਾਮ ਹੁੰਦਾ ਹੈ ਉਹਦੇ ਕੋਲ ਖਸਮ ਦੀ ਬਾਣੀ ਹੁੰਦੀ ਹੈ ਜੈਸੇ ਮੈਂ ਆਵੇ ਕਸਮ ਕੀ ਬਾਣੀ ਸਰਾ ਕਰੀਂ ਗਿਆਨ ਦੇ ਲਾਗਾ ਗੁਰਨਾਮਿਕ ਕਹਿੰਦੇ ਨਾ ਹਾਂ ਆਪੋਂ ਬੋਲ ਨਾ ਜਾਣਦਾ ਮੈਂ ਤੇ ਬੋਲ ਨਾ ਜਾਣਦਾ ਹੀ ਨਹੀਂ ਇਸ ਤਰ੍ਹਾਂ ਦੇ ਬੋਲ ਮੇਰੇ ਨਹੀਂ ਨੇ ਮੈਂ ਤੇ ਚੁੱਪ ਕਰ ਗਿਆ ਹਾਂ ਆਪੋਂ ਬੋਲ ਨਾ ਜਾਣਦਾ ਹਾਂ ਕਿਹਾ ਸਭ ਹੁਕਮਾਓ ਜੀ ਇਤਿਹਾਸ ਕਹਿੰਦਾ ਹੈ ਜਿਸ ਦਿਨ ਪਹਿਲੀ ਆਇਤ ਮੁਹੰਮਦ ਸਾਹਿਬ ਦੇ ਕੰਠ ਤੋਂ ਨਿਕਲੀ ਸੀ ਉਦੋਂ ਕੰਪਨੀ ਛਿੜੀ ਹੋਈ ਸੀ ਲੰਬਾ ਚੌੜਾ ਇਤਿਹਾਸ ਕਿਸੇ ਵਕਤ ਪੇਰ ਖਦੀਜਾ ਉਹਨਾਂ ਦੀ ਪਤਨੀ ਕਹਿਣ ਲੱਗੀ ਬੋਲ ਤੁਹਾਡੇ ਨਹੀਂ ਨੇ ਸ਼ਾਇਦ ਆਪ ਨੂੰ ਪਤਾ ਹੋਵੇ ਮੁਹੰਮਦ ਸਾਹਿਬ ਪੜੇ ਲਿਖੇ ਨਹੀਂ ਸਨ ਖਦੀਜਾ ਉਹਨਾਂ ਦੀ ਪਤਨੀ ਇਹ ਬੋਲ ਫੜੇ ਨਹੀਂ ਨੇ ਇਸ ਤਰ੍ਹਾਂ ਦੇ ਬੋਲ मोहम्मद साहब कह लगे के खदीजा तू ठीक समझी कि बोल मेरे नहीं मैं तो चुप कर गया बिल्कुल चुप कर गया पता नहीं कि खुदा बोलता है जो तू महसूस कर रही है मैं भी उ महसूस कर रहा यह बोल मेरे नहीं है इस वास्ते है, सारा अहले इस्लाम कहना कुरान नाजल हो उचारण नहीं हुई इसी तरह ਬੋਧ ਭਿਖਸ਼ੂ ਕਹਿੰਦੇ ਨੇ ਮਹਾਤਮਾ ਬੁੱਧ ਤੋਂ ਬੋਲ ਝਰੇ ਨੇ ਜਿਵੇਂ ਝਰਨੇ ਚ ਪਾਣੀ ਝੜਦਾ ਹੈ ਇਹ ਬੋਲ ਝਰੇ ਨੇ ਉਹਨਾਂ ਨੇ ਬੋਲੇ ਨਹੀਂ ਨੇ ਇਸੇ ਤਰ੍ਹਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ ਖਸਮ ਦੇ ਬੋਲ ਨੇ ਆਏ ਨੇ ਮੇਰੇ ਨਹੀਂ ਨੇ ਜੈਸੇ ਮੇ ਆਵੇ ਖਸਮ ਕੀ ਬਾਣੀ ਫੈਸਲਾ ਕਰੀ ਗਿਆਨ ਦੇ ਲਾੜੋ ਮਨ ਚੁੱਪ ਕਰ ਜਾਂਦਾ ਜਿਨਾਂ ਦਾ ਅਨਾਹਦ ਨਾਦ ਨੂੰ ਸੁਣਦੇ ਨੇ ਰਸ ਮਾਨਦੇ ਨੇ ਉਹਨਾਂ ਨੂੰ ਕਹਿੰਦੇ ਨੇ ਸੰਤ ਭਗਤ ਪਰ ਸੁਣੇ ਹੋਏ ਬੋਲਾਂ ਨੂੰ ਜੋ ਬਾਹਰ ਪ੍ਰਗਟ ਕਰ ਸਕਦੇ ਨੇ ਕਹਿ ਸਕਦੇ ਨੇ ਉਹਨਾਂ ਨੂੰ ਅਵਤਾਰ ਕਹਿੰਦੇ ਨੇ ਹਰ ਇੱਕ ਕੋਲੇ ਸਮਰਥਾ ਨਹੀਂ ਆਉਂਦੀ ਉਹ ਅਵਤਾਰ ਕੋਟੀ ਦੇ ਵਿੱਚ ਗਿਣੇ ਜਾਂਦੇ ਨੇ ਉਹ ਫਿਰ ਪੈਗੰਬਰ ਸ਼੍ਰੀ ਨੀ ਦੀ ਜੋ ਹੈ ਆ ਜਾਂਦੇ ਨੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿਣ ਲੱਗੇ ਮਨੀ ਸਿੰਘ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਖਸਮ ਦੀ ਬਾਣੀ ਹੈ ਪ੍ਰਮਾਤਮਾ ਦੇ ਬੋਲ ਨੇ ਕਿ ਪ੍ਰਮਾਤਮਾ ਦਾ ਸਰੂਪ ਹੈ ਵਿਛੇ ਮਨੀ ਸਿੰਘ ਬੋਲ ਪਏ ਤੁਹਾਡੇ ਬੋਲ ਪ੍ਰਮਾਤਮਾ ਦਾ ਸਰੂਪ ਨਹੀਂ ਨੇ ਤੁਹਾਡੇ ਬੋਲ ਖਸਮ ਦੀ ਬਾਣੀ ਨਹੀਂ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਾਫ਼ ਕਹਿ ਦਿੱਤਾ ਮੇਰੇ ਬੋਲਾਂ ਵਿੱਚ ਇਤਿਹਾਸ ਹੈ ਪਰ ਮੇਰੀ ਆਪਣੀ ਕਥਾ ਹੈ ਅਬ ਮੈਂ ਆਪਣੀ ਕਥਾ ਬਖਾਣਾ ਤਬ ਸਾਦਤ ਜੈ ਬਿਦ ਮੋਹਿਆ ਨੋ ਮੈਂ ਆਪਣੀ ਕਥਾ ਪਰਮਾਤਮਾ ਦੀ ਕਥਾ ਵਿੱਚ ਨਹੀਂ ਲਿਖਣੀ। ਜਵੀਂ અવਤਾਰਾਂ ਦਾ ਇਤਿਹਾਸ ਮੈਂ ਲਿਖਿਆ ਹੈ। ਕਿ ਇਤਿਹਾਸ ਮੈਂ ਗੁਰਗ੍ਰੰਥ ਸਾਹਿਬ ਵਿੱਚ ਨਹੀਂ ਲਿਖਣਾ। ਕਿਉਂਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਤਿਹਾਸ ਨਹੀਂ ਹੈ। ਤੁਸੀਂ ਗੁਰਨਾਮਿਕ ਦਾ ਇਤਿਹਾਸ ਵੀ ਨਹੀਂ ਲੱਭ ਸਕਦੇ। ਗੁਰਨਾਣਿਕ ਦੇਵ ਜੀ ਮਹਾਰਾਜ ਕਦੋਂ ਪ੍ਰਗਟ ਹੋਏ ਕਿੱਥੇ ਪ੍ਰਗਟ ਹੋਏ ਉਹਨਾਂ ਦੇ ਮਾਪੇ ਕੌਣ ਸਨ ਸੰਤਾਨ ਕਿੰਨੇ ਸੀ ਪਤਨੀ ਦਾ ਨਾਮ ਕੀ ਸੀ ਗੁਰਵੰਨ ਸਾਹਿਬ ਦੇਚ ਨਹੀਂ ਹੈ ਇਤਿਹਾਸ ਗੁਰੂ ਅਰਜਨ ਦੇਵ ਜੀ ਦਾ ਵੀ ਨਹੀਂ ਹੈ ਕੱਲ ਤੁਸੀਂ ਪੁਰਮ ਮਨਾਣੇ ਗੁਰਗ੍ਰੰਥ ਸਾਹਿਬ ਦੇ ਤੇ ਗੁਰੂ ਅਰਜਨ ਦੇਵ ਜੀ ਦਾ ਕੋਈ ਇਤਿਹਾਸ ਨਹੀਂ ਹੈ ਉਹਨਾਂ ਦੇ ਮਾਤਾ ਪਿਤਾ ਕੌਣ ਸਨ ਸੰਤਾਨ ਕਿੰਨੇ ਸੀ ਕਰਦੇ ਕੀ ਰਹੇ ਆਈਓ ਕਿੰਨੀ ਸੀ ਕਤਨਾ ਨਾ ਕੀ ਗੱਟ ਐ ਸਾ ਤੇ ਕੁਛ ਵੀ ਨਹੀਂ ਹੈ ਗੁਰੂ ਗ੍ਰੰਥ ਸਾਹਿਬ ਦੇ ਚ ਕੀ ਹੈ ਸਪਰ ਪੰਚ ਮੇ ਸਾਚੇ ਨਾਮ ਕੀ ਵਡਾਈ ਮਤ ਕੋ ਧਰੋ ਗੁਮਾਨਾ ਕੇਵਲ ਨਾਮ ਦੀ ਮੈਂ ਨਾਮ ਦੀ ਮੈਂ ਮਨੀਸ਼ ਸਿੰਘ ਸਾਡੀ ਬਾਣੀ ਚ ਇਤਿਹਾਸ ਹੈ ਉਹ ਜੋ ਅਸੀਂ ਲਿਖੇ ਇਹਦੀ ਸਾਡੀ ਆਪਣੀ ਕਥਾ ਹੈ ਮੈਂ ਆਪਣੀ ਕਥਾ ਬ੍ਰਹਮ ਦੀ ਕਥਾ ਚ ਕਿਸ ਤਰ੍ਹਾਂ ਲਿਖ ਦਿਆਂ ਮੈਂ ਆਪਣੀ ਕਥਾ ਨੂੰ ਖਸਮ ਦੀ ਕਥਾ ਦੇ ਵਿੱਚ ਕਿਸ ਤਰ੍ਹਾਂ ਲਿਖਦੇ ਹਾਂ ਹੁਣ ਮਨੀ ਸਿੰਘ ਨੇ ਦੂਸਰਾ ਸਵਾਲ ਕੀਤਾ ਜਿਵੇਂ ਮਰਦਾਨੇ ਦੇ ਸਵਾਲਾਂ ਤੋਂ ਜਨਮ ਸਾਖੀ ਦਾ ਜਨਮ ਹੋਇਆ ਇਸ ਤਰ੍ਹਾਂ ਭਾਈ ਮਨੀ ਸਿੰਘ ਦੇ ਸਵਾਲਾਂ ਤੋਂ ਸਾਨੂੰ ਬਹੁਤ ਕੁਝ ਮਿਲਦਾ ਹੈ ਭਾਈ ਮਨੀ ਸਿੰਘ ਨੇ ਸਵਾਲ ਕੀਤਾ ਤੁਸੀਂ ਆਪਣੀ ਕਥਾ ਆਪ ਕਿਉਂ ਲਿਖ ਰਹੇ ਹੋ श्री कृष्ण दी कथा सूरदास ने लिखी कवि नरोतम ने लिखी बहुत सारे विद्वान ने लिखी वेदव्यास ने लिखी राम दी कथा वाल्मीकि ने लिखी तुलसी ने लिखी अनेका और विद्वान ने लिखी महाराज थोड़ी भी कोई कथा लिख देगा ये चिंता तुसी आप क्यों की थी अपनी कथा आप क्यों लिखे ਕਹਾਣ ਧਨਗੁਰੂ ਉਹਬਿੰਦ ਸਿੰਘ ਜੀ ਮਹਾਰਾਜ ਕੀ ਕਹਿੰਦੇ ਨੇ ਮਨੀ ਸਿੰਘ ਸੂਰਦਾਸ ਨਰੋਤਮ ਕੈਸੋ ਜਦ ਭਾਵਨਾ ਦੇ ਵੇਗ ਦੇ ਚ ਆਏ ਨੇ ਅਵਤਾਰੀ ਪੁਰ ਸ਼੍ਰੀ ਕ੍ਰਿਸ਼ਨ ਨੂੰ ਉਹ ਭਗਵਾਨ ਕਹਿ ਬੈਠੇ ਨੇ ਪਰਮਾਤਮਾ ਕਹਿ ਬੈਠੇ ਔਰ ਇਸ ਤਰ੍ਹਾਂ ਤੁਲਸੀ ਵੀ ਜਦ ਭਾਵਨਾ ਦੇ ਵੇਗ ਦੇ ਚ ਆਇਆ ਉਹਨੇ ਰਾਮ ਨੂੰ ਭਗਵਾਨ ਕਹਿ ਦਿੱਤਾ ਰੱਬ ਕਹਿ ਦਿੰਦਾ ਹੈ ਰੱਬ ਦਾ અવਤਾਰ ਨਹੀਂ ਰੱਬ ਦੇ ਭੇਜੇ ਹੋਏ ਦੂਤ ਨਹੀਂ ਸਿੱਧਾ ਰੱਬ ਹੀ ਕਹਿ ਦਿੰਦਾ ਮੈਨੂੰ ਡਰ ਲੱਗਦਾ ਹੈ ਕੋਈ ਸਿੱਖ ਸ਼ਰਧਾ ਦੇ ਚਾਕੇ ਮੈਨੂੰ ਪਰਮਾਤਮਾ ਕਹਿ ਦੇ ਤੋ ਸਾਰੀ ਗੁਰਨਾਨਕ ਤੇ ਮੇਰੀ ਕੀਤੀ ਕਿਤਾਈ ਤੇ ਪਾਣੀ ਫਿਰ ਜਾਏਗਾ ਇਸ ਵਾਸਤੇ ਮੈਂ ਇਹ ਸ਼ਬਦ ਲਿਖਣਾ ਲਾਜ਼ਮੀ ਸਮਝਦਾ ਜੋ ਹਮ ਕੋ ਪਰਮੇਸ਼ਰ ਉਚ ਰਹਿ ਤੇ ਸਭ ਨਰਕ ਕੁੰਡ ਮੈਂ ਪਰ ਤੁ ਪਰ ਤੁਸੀਂ ਕੌਣ ਮッコ ਦਾਸ ਤਵਨ ਕਾ ਜਾਣੋ ਯਾ ਮੈਂ ਬੇਦ ਨਰੰਚ ਪਛਾਨੋ ਮੈਂ ਹੋ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸ ਮੈਂ ਤੇ ਉਸ ਪਰਮਾਤਮਾ ਦਾ ਨਿਮਾਨਾ ਸੇਵਕ ਆ ਉਹਦਾ ਸੰਦੇਸ਼ਾ ਜਗਤ ਨੂੰ ਦੇਣ ਵਾਸਤੇ ਆਇਆ ਜੋਨੇਜ ਪ੍ਰਭਉ ਮੋ ਸੋ ਕਹ ਸੋ ਕਹੋ ਜਗਮਾ ਜੋ ਕੁਝ ਪ੍ਰਭਉ ਨੂੰ ਕੇ ਕਹਿ ਮੈਨੂੰ ਸੰਦੇਸ਼ ਵਾਹਕ ਦੀ ਤਰ੍ਹਾਂ ਮੈਂ ਜਗਤ ਨੂੰ ਸੁਣਾਣਾ ਹੈ ਬڑا ਸੋਹਣਾ ਬੋਲ ਤੇ ਮੁਹੰਮਦ ਸਾਹਿਬ ਨਾਲ ਜੋੜਿਆ ਗਿਆ ਪੈਗੰਬਰ ਪੈਗੰਬਰ ਦਾ ਮਤਲਬ ਕੀ ਹੁੰਦਾ ਘਰ ਘਰ ਪੈਗਾਮ ਦੇਣਾ ਖੁਦਾ ਨੇ ਜੋ ਆਖਿਆ ਉਹ ਘਰ ਘਰ ਸੁਣਾਣਾ ਪੈਗੰਬਰ ਇਹਦੇ ਵਿੱਚ ਕੋਈ ਬਹੁਤ ਵੱਡੀ ਮਾਨਤਾਣ ਵਾਲੀ ਗੱਲ ਨਹੀਂ ਹੈ ਜਿਵੇਂ ਇੱਕ ਪੋਸਟਮੈਨ ਘਰ ਘਰ ਚਿੱਠੀ ਪੁਚਾਵੇ ਜਿਵੇਂ ਕੋਈ ਸੰਦੇਸ਼ ਵਾਹਕ ਘਰ ਘਰ ਦੇ ਸੰਦੇਸ਼ ਆ ਦੇਵੇ ਪੈਗੰਬਰ ਜੋ ਹਨੇਜ ਪ੍ਰਭ ਮੋ ਸੋਕਾ ਸੋਕੋ ਜਗ ਮੈਂ ਮਹਾਰਾਜ ਕਹਿੰਦੇ ਮੈਂ ਤੇ ਇੱਕ ਨਿਮਾਣਾ ਅਧਨਾ ਜਿਆ ਸੇਵਕਾਂ ਪ੍ਰਭੂ ਦਾ ਸੰਦੇਸ਼ਾ ਘਰ ਘਰ ਪਹੁੰਚਾਣਾ ਜਿਹੜਾ ਮੈਨੂੰ ਪਰਮਾਤਮਾ ਕਰਕੇ ਆਖੇਗਾ ਮੈਂ ਲਿਖਣਾ ਲਾਜ਼ਮੀ ਹੀ ਸਵਝਦਾ ਜੋ ਹਮ ਕੋ ਪਰਮੇਸ਼ਰ ਉਚਰੇ ਇਹ ਆਪਣੀ ਕਥਾ ਵਿੱਚ ਲਿਖਿਆ ਔਰ ਇਹ ਵੀ ਲਿਖਿਆ ਹੈ ਕਿ ਲਿਖਾਰੀਆਂ ਨੇ ਕਿਵੇਂ ਅਵਤਾਰਾਂ ਨੂੰ ਹੀ ਰੱਬ ਬਣਾ ਦਿੱਤਾ ਤੇ ਰੱਬ ਤੱਕ ਪਹੁੰਚਣ ਹੀ ਨਹੀਂ ਦਿੱਤਾ ਰਸਤੇ 'ਚ ਰੋਕ ਕੇ ਰੱਖ ਦਿੱਤਾ ਇਸ ਵਾਸਤੇ ਸਾਫ ਕਰਨ ਜੋ ਹਮ ਕੋ ਪਰਮੇਸ਼ਰ ਉਚ ਰਹੇ ਤੇ ਸਭ ਨਰਕਕੁੰਡ ਮੇ ਭਰੇ ਮੋਕੋ ਦਾਸ ਤਮਨ ਕਾ ਜਾਨੋ ਯਮੇ ਭੇਦ ਨ ਰੰਚ ਪਛਾਨੋ ਮੈਂ ਹੂੰ ਪਰਮਪੁਰਖ ਕੋ ਦਾਸਾ ਦੇਖਣ ਆਇਓ ਜਗਤ ਤਮਾਸਾ ਸਾਇਬ ਕਨਨ ਧਾਰਮਿਕ ਜ਼ਿੰਦਗੀ ਮਨੁੱਖ ਦੀ ਉਸ ਦਿਨ ਸ਼ੁਰੂ ਆਉਂਦੀ ਹੈ ਕਿਸ ਦਿਨ ਜਿਸ ਦਿਨ ਮਨੁੱਖ ਦੇ ਅੰਦਰ ਧਾਰਮਿਕ ਸਵਾਲ ਪੈਦਾ ਹੁੰਦੇ ਹਨ ਅਗਰ ਪੈਦਾ ਹੋਣ ਉਹ ਬੰਦਾ ਗੁਰਦੁਆਰੇ ਆਇਆ ਤੇ ਸਰੀਰਕ ਸਵਾਲ ਲੈ ਕੇ ਆਇਆ ਤੇ ਹਸਪੀਟਲ ਦੇ ਚ ਆਇਆ ਗੁਰੂਕੁਲ ਨਹੀਂ ਆਇਆ ਆਰਥਿਕ ਸਵਾਲ ਲੈ ਕੇ ਆਇਆ ਤੇ ਬਾਜ਼ਾਰ ਦੇ ਚ ਆਇਆ ਗੁਰੂਕੁਲ ਨਹੀਂ ਆਇਆ ਪਰਿਵਾਰਿਕ ਸਮੱਸਿਆ ਜੋ ਹੈ ਲੈ ਕੇ ਆਇਆ ਕਿਸੇ ਸਮਾਜਿਕ ਇਕੱਠ ਦੇ ਚ ਆਇਆ ਇਹ ਧਾਰਮਿਕ ਇਕੱਠ ਦੇ ਚ ਨਹੀਂ ਆਇਆ ਧਾਰਮਿਕ ਇਕੱਠ ਦੇ ਤੇ ਉਹ ਹੀ ਆਇਆ ਗੁਰੂਕੁਲ ਤੇ ਉਹ ਹੀ ਆਇਆ जिस अंदर धार्मिक सवाल पैदा हो गया ए गुरु मन क्यों नहीं जुड़ता जी मन जोत स्वरूप है तो इतना कलेश क्यों है इतना दुख क्यों है जी मन आनंद स्वरूप है प्रकाश स्वरूप है तो इतना अंधेरा क्यों है इतना अंधकार क्यों है अगर मन अगम है तो इतना तुच्छ क्यों बने आया ਐਸੇ ਸਵਾਲ ਜਿਸ ਦਿਨ ਪੈਦਾ ਹੋਣ ਉਸ ਦਿਨ ਧਾਰਮਿਕ ਜ਼ਿੰਦਗੀ ਸ਼ੁਰੂ ਹੁੰਦੀ ਹੈ ਮੈਂ ਫਿਰ ਅਰਜ਼ ਕਰਾਂ ਸਾਰੀ ਦੁਨੀਆ ਦਾ ਮੈਂ ਭਰਮਣ ਕੀਤਾ ਕਦੀ ਕਦਾਈ ਕੋਈ ਸੁਣਨ ਦਾ ਪੁਰਸ਼ ਮਿਲਦਾ ਜਿਹਦਾ ਸਵਾਲ ਧਾਰਮਿਕ ਹੋਵੇ ਸਵਾਲ ਸਮਾਜ ਕਹਿੰਦੇ ਨੇ ਸਵਾਲ ਆਰਥਿਕ ਕਹਿੰਦੇ ਨੇ ਸਵਾਲ ਸਰੀਰਕ ਕਹਿੰਦੇ ਨੇ ਤੇ ਸਰੀਰਕ ਆਰਥਿਕ ਸਮਾਜਿਕ ਸਵਾਲ ਤੇ ਹਰ ਇੱਕ ਦੇ ਆਉਂਦੇ ਨੇ ਸਰੀਰਕ ਤਲ ਤੇ ਮੈਂ ਵੀ ਰੋ ਗਿਆ ਮੇਰੇ ਵੀ ਸਵਾਲ ਨੇ ਫਿਰ ਮੈਂ ਕਿੰਨਾ ਦੇ ਗੋਲੇ ਜਾਵਾਂ ਹਰ ਇੱਕ ਦੇ ਆਪਣੇ ਆਪਣੇ ਸਵਾਲ ਹੁੰਦੇ ਨੇ ਧਾਰਮਿਕ ਦੁਨੀਆ ਉਸ ਦਿਨ ਆਰੰਭ ਹੁੰਦੀ ਹੈ ਪਾਠ ਕਰਦੇ ਆ ਮਨ ਜੁੜਦਾ ਕਿਉਂ ਨਹੀਂ ਵਾਹਿਗੁਰੂ ਵਾਹਿਗੁਰੂ ਜਪਦੇ ਆ ਮਨ ਜੁੜਦਾ ਕਿਉਂ ਨਹੀਂ ਅਗਰ ਮਨ ਜੋਤ ਸਰੂਪ ਹੈ ਤਾਂ ਇਤਨਾ ਅੰਧਕਾਰ ਕਿਉਂ ਹੈ ਅਗਰ ਜੋਤ ਸਰੂਪ ਹੈ ਤਾਂ ਇਤਨਾ ਦੁੱਖ ਕਿਉਂ ਹੈ ਇਸ ਤਰ੍ਹਾਂ ਦੇ ਸਵਾਲ ਜਿਸ ਦਿਨ ਪੈਦਾ ਹੋਣ ਇਹ ਧਾਰਮਿਕ ਸਵਾਲ ਨੇ ਇਹਨਾਂ ਧਾਰਮਿਕ ਸਵਾਲਾਂ ਨੂੰ ਧੰਗੁਰ ਗੋਬਿੰਦ ਸਿੰਘ ਜੀ ਮਹਾਰਾਜ ਨੇ ਦਸਮ ਗ੍ਰੰਥ ਵਿੱਚ ਦਰਜ ਕੀਤਾ ਹੈ ਕੋ ਸੂਰਾ ਸੂਰਬੀਰ ਕੌਣ ਹੈ ਸੁੰਦਰ ਕਵਨ ਕਹਾ ਜੋਗ ਕੋਸਾਰ yog sadana ਦਾ ਫਲ ਕੀ ਹੈ satsang ਕਰ ਰਹੇ ਹੋ ਇਹਦਾ ਕੀ ਫਲ ਹੈ ਕਥਾ ਕੀਰਤਨ ਸੁਣ ਰਹੇ ਹੋ ਇਹਦਾ ਕੀ ਫਲ ਹੈ ਪੂਜਾ ਪਾਠ ਦਾਨ ਪੁੰਨ ਸਭ ਕਰ ਰਹੇ ਹੋ ਇਹਦਾ ਕੀ ਫਲ ਹੈ ਅਗਰ ਕੋਈ ਪ੍ਰਸ਼ਨ ਕਰੇ ਇਸ ਦਾ ਜਵਾਬ ਤੁਹਾਡੇ ਕੋਲ ਨਾ ਹੋਵੇ ਤਾਂ ਇੱਕ ਗੱਲ ਸਪਸ਼ਟ ਹੈ ਧਿਆਨ ਦੇਣਾ ਅਜੇ ਸਵਾਲ ਹੀ ਅੰਦਰੋਂ ਨਹੀਂ ਪੈਦਾ ਹੋਇਆ ਨਹੀਂ ਪੈਦਾ ਹੋਇਆ ਕੋ ਸੂਰਾ ਸੁੰਦਰ ਕਵਨ ਕਹਾ ਜੋਗ ਕੋ ਸਾਰ ਕੋ ਦਾਤਾ ਗਿਆਨੀ ਕਵਨ ਕਹੋ ਵਿਚਾਰ ਅਵਿਚਾਰ ਇਸਮੇ بڑے ਖੁਲਾਸਾਪੂਰਵਕ ਲਿਖਿਆ ਪੰਡਿਤ ਗਣੇਸ਼ਾ ਸਿੰਘ ਨੇ।ਔਰ بڑے ਅਰਦਾਸ ਮਈ ਡੰਗ ਨਾਲ, "ਹੇ ਗੁਰਦੇਵ, ਇਨਾ ਸਵਾਲਾਂ ਦੇ ਜਵਾਬ ਮੇਰੇ ਮਨ ਚ ਆਏ ਨੇ। ਦਸਮਗ੍ਰੰਥ ਦਾ ਟਿਕਾ ਕਰਦੇ ਆਇਆ। ਉਹਨਾਂ ਨੇ ਕਲਮ ਬੰਦ ਕੀਤੀ ਨਹੀਂ। ਪਹਿਲਾ ਟਿਕਾ ਉਹਨਾਂ ਦਾ ਹੀ ਸੀ। ਅਜੇ ਤੋਂ 25-30 ਸਾਲ ਪਹਿਲੇ ਮੈਂ ਪੜਿਆ ਸੀ। ਹੁਣ ਤੇ ਹੋਰ ਵੀ ਬੇਸ਼ਤਰ ਟਿਕੇ ਆ ਗਏ।" ਤੇ ਬੇਸਤਰ ਠੀਕਿਆਂ ਦੇ ਗੈਨੀ ਕਹਿੰਦੇ ਪੈਨੇ ਤੇ ਸਵਾਲ ਨੇ ਇਹਨਾਂ ਦੇ ਜਵਾਬ ਵੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖੇ ਸਨ ਰੁੜ ਗਏ ਨੇ ਸਰਸਾਦੀ ਵੇਟ ਹੋ ਗਏ ਨੇ ਪੰਡਿਤ ਗਣੇਸ਼ਾ ਸਿੰਘ ਕਹਿੰਦੇ ਨਹੀਂ ਰੁੜੇ ਨਹੀਂ ਰੁੜੇ ਹੋਣਗੇ ਸਾਡੀ ਅਗਿਆਨਤਾ ਦੇ ਵੈਣ ਦੇ ਚ ਰੁੜੇ ਨੇ ਸਰਸਾਦੀ ਨਦੀ 'ਚ ਨਹੀਂ ਰੁੜੇ ਇਹ ਸਵਾਲਾਂ ਦੀ ਬਾਣੀ ਕੋਸੂਰਾ ਸੁੰਦਰ ਕਵਨ ਕਿਸ ਬੁਲੇ ਖੇਚਣਾ ਪੈਣਾ ਸਵੇਰੇ ਤੋਂ ਸ਼ਾਮ ਤੱਕ ਜੋ ਝਗੜਦਾ ਹੀ ਰਹੇ ਬਸ ਉਹ ਖਾਲਸਾ ਹੈ ਖਾਲਸਾ ਸੋ ਜੋ ਕਰੇ ਨਹੀਂ ਤੇ ਜੰਗ ਖਾਲਸਾ ਸੋ ਜੋ ਚੜੇ ਤੁਰੰਗ ਉਹ ਖਾਲਸਾ ਸਵੇਰੇ ਉੱਠਦਿਆਂ ਸਾਰ ਆਪਣੇ ਮਨ ਨਾਲ ਲੜੇ ਮਨ ਨਾਲ ਝਗੜੇ ਮੰਮਾ ਮਨ ਸੇਉ ਕਾਜ ਹੈ ਮਨ ਸਾਹ ਦੇ ਸਿਧ ਹੋਏ ਮਨ ਹੀ ਮਨ ਸੇਉ ਕਹੇ ਕਬੀਰਾ ਮਨ ਸਾ ਮਿਲਿਆ ਨਾ ਕੋਇ